Waheguru ji ਕਾ khalsa, waheguru ਜੀ ਕੀ ਫਤਿਹ।
ਜੇ ਕੋ ਗੁਰ ਤੇ ਵੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨ ਪਾਵੈ। ਹੇ ਭਾਈ, ਜੇਕਰ ਕੋਈ ਪੁਰਖ ਸਤਿਗੁਰੂ ਸਾਹਿਬ ਜੀ ਤੋਂ ਵੇਮੁਖ ਮਨਮੁਖ ਹੋ ਜਾਵੇ, ਪਾਤਸ਼ਾਹ ਫਰਮਾਉਂਦੇ ਉਹ ਸੱਚੇ ਗੁਰੂ ਦੀ ਸ਼ਰਨ ਆਏ ਤੋਂ ਬਗੈਰ ਮੁਕਤੀ ਨਹੀਂ ਪਾ ਸਕਦਾ। ਪਾਵੈ ਮੁਕਤ ਨਾ ਹੋਰ ਥੈ ਕੋਈ, ਪੁੱਛੋ ਬਬੇਕੀਆ ਜਾਏ। ਹਾਂ, ਗੁਰਾਂ ਤੋਂ ਬਗੈਰ ਹੋਰ ਕਿਸੇ ਵੀ ਥੈ ਹੁੰਦਾ ਥਾਂ, ਭਾਵ ਦੇਵੀ ਦੇਵਤਿਆਂ ਦੀ ਉਪਾਸ਼ਨਾ ਕਰਕੇ ਕੋਈ ਵੀ ਬੇਮੁਖ ਪੁਰਖ ਮੁਕਤੀ ਨਹੀਂ ਪਾ ਸਕਦਾ। ਜੇਕਰ ਇਸ ਗੱਲ ਦਾ ਸ਼ੰਕਾ ਹੋਵੇ ਤਾਂ ਭਾਵੇਂ ਕੋਈ ਬਬੇਕੀਆ ਵਿਚਾਰਵਾਨਾਂ ਕੋਲ ਜਾ ਕੇ ਪੁੱਛਣਾ ਕਰੇ, ਪੁੱਛ ਲਵੇ। ਜੀਵ ਇਸ ਦੀ ਏਕਤਾ ਵਾਲੇ ਗਿਆਨਵਾਨਾਂ ਦੀ ਸੰਗਤ ਵਿੱਚ ਜਾ ਕੇ ਪੁੱਛ ਲਵੇ, ਇਤਿਹਾਸ ਵਿੱਚੋਂ ਪੁੱਛ ਲਵੇ, ਭਾਵ ਪੜ੍ਹ ਲਵੇ। ਭਾਈ ਭਗੀਰਥ ਜੀ ਮਲਸੀਹਾਂ ਨਗਰ ਦੇ ਰਹਿਣ ਵਾਲੇ ਸਾਰੀ ਉਮਰ ਦੇਵੀ ਦੀ ਉਪਾਸ਼ਨਾ ਕਰਦੇ ਰਹੇ, ਪਰ ਜਦੋਂ ਮੁਕਤੀ ਦੀ ਵਾਰੀ ਆਈ, ਉਹ ਕਹਿੰਦੇ ਮੁਕਤ ਕੀ ਬਰੀਆ ਕਹਾਂ ਛਪਾਨੀ, ਤੂੰ ਮੁਕਤੀ ਵੇਲੇ ਕਿੱਥੇ ਛੁਪ ਗਈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸ਼ਰਨ ਵਿੱਚ ਆਏ ਤੇ ਮੁਕਤੀ ਨੂੰ ਪ੍ਰਾਪਤ ਹੋਏ। ਅਨੇਕ ਜੂਨੀ ਭਰਮ ਆਵੈ, ਵਿਣ ਸਤ ਨ ਪਾਏ। ਪਾਤਸ਼ਾਹ ਫਰਮਾਉਂਦੇ, ਗੁਰਾਂ ਤੋਂ ਬੇਮੁਖ ਪੁਰਖ ਭਾਵੇਂ ਅਨੇਕਾਂ ਬੇਅੰਤ ਜੂਨੀਆਂ ਵਿੱਚ ਭਰਮਦਾ ਭਟਕਦਾ ਆ ਜਾਵੇ, ਪਰ ਸਤਿਗੁਰਾਂ ਦੀ ਸ਼ਰਨ ਆਏ ਤੋਂ ਵਿਣ ਹੁੰਦਾ ਬਗੈਰ ਕਦੇ ਵੀ ਮੁਕਤੀ ਨਹੀਂ ਪਾ ਸਕਦਾ। ਫਿਰ ਮੁਕਤ ਪਾਏ ਲਾਗ ਚਰਣੀ, ਸਤਿਗੁਰੂ ਸ਼ਬਦ ਸੁਣਾਏ। ਉਹ ਬੇਮੁਖ ਪੁਰਖ ਫੇਰ ਹੀ ਮੁਕਤੀ ਪਾ ਸਕਦਾ ਹੈ ਜੇਕਰ ਉਸ ਨੂੰ ਦੁਬਾਰਾ ਮਨੁੱਖਾ ਜਨਮ ਮਿਲੇ, ਉਹ ਪੂਰੇ ਗੁਰਾਂ ਦੀ ਚਰਨੀ ਲੱਗਣਾ ਕਰੇ ਅਤੇ ਸਤਿਗੁਰੂ ਜੀ ਉਸ ਨੂੰ ਨਾਮ ਅੰਮ੍ਰਿਤ ਦਾ ਸ਼ਬਦ ਉਪਦੇਸ਼ ਸੁਣਾਉਣਾ ਕਰਨ ਵਾ ਸ਼ਬਦ ਬ੍ਰਹਮ ਦੀ ਪ੍ਰਾਪਤੀ ਕਰਾਉਣ ਵਾਲਾ ਉਪਦੇਸ਼ ਸੁਣਾਉਣਾ ਕਰਨ। ਕਹੈ ਨਾਨਕ ਵਿਚਾਰ ਦੇਖੋ, ਵਿਣ ਸਤਿਗੁਰ ਮੁਕਤ ਨ ਪਾਏ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਭਾਈ, ਭਾਵੇਂ ਵਿਚਾਰ ਕੇ ਵੇਖ ਲਵੋ, ਪੂਰੇ ਸਤਿਗੁਰੂ ਦੀ ਸ਼ਰਨ ਪਏ ਤੋਂ ਬਗੈਰ ਕੋਈ ਵੀ ਜੀਵ ਮੁਕਤੀ ਨਹੀਂ ਪਾ ਸਕਦਾ। ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਹੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਿਆਰੇ ਸਿੱਖੋ, ਆਉਣਾ ਕਰੋ ਤੇ ਆਪਸ ਵਿੱਚ ਮਿਲ ਕੇ ਨਾਮ ਅੰਮ੍ਰਿਤ ਰੂਪ ਸੱਚੀ ਬਾਣੀ ਵਾ ਸਰੂਪ ਪ੍ਰਾਪਤੀ ਵਾਲੀ, ਸਰੂਪ ਲੱਖਣਾਂ ਵਾਲੀ, ਤਟਸਥੀ ਲੱਖਣਾਂ ਵਾਲੀ ਅੰਮ੍ਰਿਤ ਰੂਪ ਬਾਣੀ ਨੂੰ ਗਾਉਣਾ ਕਰੋ, ਪੜ੍ਹਨਾ ਕਰੋ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਹਾਂ, ਬਾਣੀ ਤਾਂ ਭਾਵ ਤਾਂ ਕੇਵਲ ਪੂਰੇ ਸਤਿਗੁਰੂ ਦੀ ਮੁਖ ਵਾਕ ਵਿੱਚੋਂ ਨਿਕਲੀ ਗਾਉਣਾ ਕਰੋ, ਜੋ ਵੇਦ ਬਾਣੀ, ਪੁਰਾਣ ਬਾਣੀ, ਸ਼ਾਸਤਰ ਬਾਣੀ ਆਦਿ ਸਾਰੀਆਂ ਬਾਣੀਆਂ ਤੋਂ ਸਿਰ ਸ਼੍ਰੋਮਣੀ ਬਾਣੀ ਹੈ। ਵਾ ਪਰਾ ਪਸੰਤੀ ਮਧਮਾ ਆਦਿ ਤੋਂ ਵਾ ਬ੍ਰਹਿਮੰਡ ਦੀਆਂ ਤਾਤਕ ਪ੍ਰਾਕ੍ਰਿਤਿਕ ਮਹੀ ਤਤਕ ਵਾ ਤ੍ਰਿਗੁਣ ਆਤਮਿਕ ਬਾਣੀਆਂ ਆਦਿ ਤੋਂ ਸਿਰ ਸ੍ਰੇਸ਼ਟ ਹੈ। ਜਿਨ ਕੋ ਨਦਰ ਕਰਮ ਹੋਵੈ ਹਿਰਦੈ ਤਿਨਾ ਸਮਾਣੀ। ਹਾਂ, ਜਿਨ੍ਹਾਂ ਉੱਤੇ ਕਿਰਪਾਲੂ ਪਰਮੇਸ਼ਰ ਦੀ ਕਰਮ ਕਿਰਪਾ ਨਦਰ ਦ੍ਰਿਸ਼ਟੀ ਹੁੰਦੀ ਹੈ ਵਾ ਪਰਮੇਸ਼ਰ ਦੀ ਕਰਮ ਬਖਸ਼ਿਸ਼ ਭਰੀ ਦ੍ਰਿਸ਼ਟੀ ਹੁੰਦੀ ਹੈ, ਵਾ ਜਿਨ੍ਹਾਂ ਨਿਸ਼ਕਾਮ ਕਰਮਾਂ ਵਾਲਿਆਂ ਉੱਤੇ ਨਜ਼ਰ ਗਿਆਨਵਾਨ ਸਤਿਗੁਰਾਂ ਦੀ ਕਰਮ ਬਖਸ਼ਿਸ਼ ਹੁੰਦੀ ਹੈ, ਉਹਨਾਂ ਦੇ ਹਿਰਦੈ ਮਨ ਵਿੱਚ ਇਹ ਅੰਮ੍ਰਿਤ ਰੂਪ ਬਾਣੀ ਸਮਾਣੀ ਕਹੀਏ ਸਮਾਉਂਦੀ ਹੈ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ ਜਪਿਓ ਸਾਰਗ ਪਾਣੀ। gurbani ਦੇ ਉਪਦੇਸ਼ ਦੁਆਰਾ ਨਾਮ ਅੰਮ੍ਰਿਤ ਨੂੰ ਪੀਣਾ ਕਰੋ, ਸਦਾ ਹਮੇਸ਼ਾ ਪਰਮੇਸ਼ਰ ਦੇ ਰੰਗ ਪ੍ਰੇਮ ਆਨੰਦ ਵਿੱਚ ਰਤੇ ਰਹਿਣਾ ਕਰੋ ਅਤੇ ਹਰ ਵਕਤ ਸਾਰਗ ਪਾਣੀ ਆਪਣੇ ਹੱਥਾਂ ਵਿੱਚ ਧਨੁੱਖ ਨੂੰ ਧਾਰਨ ਵਾਲੇ ਪਰਮੇਸ਼ਰ ਨੂੰ ਜਪਦੇ ਰਿਹਾ ਕਰੋ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਮੇਸ਼ਾ ਇਸ ਸਤਿਗੁਰਾਂ ਦੀ ਇਸ ਮੁੱਖ ਵਾਕ ਬਾਣੀ ਨੂੰ ਗਾਉਣਾ ਕਰੋ, ਕਿਉਂਕਿ ਇਹ ਸੱਚੀ ਬਾਣੀ ਸੱਚ ਸਰੂਪ ਦੀ ਪ੍ਰਾਪਤੀ ਕਰਾਉਣ ਵਾਲੀ ਹੈ। ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ। ਸਤਿਗੁਰੂ ਸੱਚੇ ਗੁਰੂ ਸਾਹਿਬ ਜੀ ਦੇ ਮੁਖੋਂ ਉਚਾਰੀ ਤੋਂ ਬਗੈਰ ਹੋਰ ਸਾਰੀ ਬਾਣੀ ਕੱਚੀ ਕਚਿਆਈ ਵਾਲੀ ਹੈ। ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਸਤਿਗੁਰੂ ਸੱਚੇ ਗੁਰੂ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਬਾਣੀ ਤੋਂ ਬਗੈਰ ਹੋਰ ਸਭ ਬਾਣੀ ਤਾਂ ਕੱਚੀ ਕਚਿਆਈ ਵਾਲੀ ਹੈ। ਹੋਰ ਬਾਣੀ ਤਾਂ ਪਰਮੇਸ਼ਰ ਵੱਲੋਂ ਤੋੜਨ ਵਾਲੀ ਹੋਣ ਕਰਕੇ ਕਚਿਆਈ ਵਾਲੀ ਬਾਣੀ ਹੈ। ਵਾ ਹੋਰ ਨਾਨਾ ਤਰ੍ਹਾਂ ਦੀ ਉਪਾਸ਼ਨਾ ਦੱਸਣ ਵਾਲੀ, ਵਾ ਨਾਨਾ ਤਰ੍ਹਾਂ ਦੇ ਦੁਨਿਆਵੀ ਕਰਤੱਬਾਂ ਨੂੰ ਦੱਸਣ ਵਾਲੀ, ਕਥਨ ਕਰਨ ਵਾਲੀ ਕੱਚੀ ਬਾਣੀ ਹੈ। ਕਹਦੇ ਕੱਚੇ ਸੁਣਦੇ ਕੱਚੇ ਕੱਚੀ ਆਖ ਵਖਾਣੀ। ਉਸ ਕਵਿਤਾ ਰੂਪ ਵਿੱਚ ਰਚੀ ਬਾਣੀ ਨੂੰ ਵਿਕਾਰੀ ਚਿੱਤ ਹੋਣ ਕਰਕੇ ਕਥਨ ਕਰਨ ਵਾਲੇ, ਪੜ੍ਹਨ ਵਾਲੇ ਤੇ ਕੱਚੇ ਹਨ, ਸੁਣਨ ਵਾਲੇ ਵੀ ਕੱਚੇ ਹਨ, ਕਿਉਂਕਿ ਉਹ ਬਾਣੀ ਕੱਚੀ ਚੱਚੇ ਦੇ ਬਿਹਾਰੀ ਨਾਲ ਬਿੰਦੀ ਲੱਗੀ ਹੈ, ਇਸ ਕਰਕੇ ਕੱਚੀ ਪੜ੍ਹਨਾ ਹੈ। ਕੱਚਿਆਂ ਨੇ ਆਖ ਮੁਖੋਂ ਵਖਾਣੀ ਕਥਨ ਕੀਤੀ ਹੈ, ਵਾ ਜਿਨ੍ਹਾਂ ਨੇ ਮੁਖੋਂ ਕਥਨ ਕੀਤੀ ਉਹਨਾਂ ਦੀ ਬਿਰਤੀ ਝੂਠੀ ਤੇ ਕੱਚੀ ਕਹੀਏ ਕਚਿਆਈ ਵਾਲੀ ਹੈ। ਹਰ ਹਰ ਨਿਤ ਕਰੈ ਰਸਨਾ ਕਹਿਆ ਕਛੂ ਨ ਜਾਣੀ। ਉਹ ਲੋਕਾਂ ਨੂੰ ਦਿਖਾਵੇ ਵਾਸਤੇ ਐਵੇਂ ਕਥਨੀ ਮਾਤਰ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦਾ ਨਾਮ ਤਾਂ ਨਿਤਾ ਪ੍ਰਤੀ ਜੀਭਾਂ ਨਾਲ ਉਚਾਰਨ ਕਰਦੇ ਆ। ਆਪਣੀ ਰਸਨਾ ਤੋਂ ਕਹਿਆ ਉਪਦੇਸ਼ ਚੇਲੇ ਚੇਲੀਆਂ ਨੇ ਤਾਂ ਕੀ ਧਾਰਨਾ ਕਰਨਾ ਸੀ, ਉਹਨਾਂ ਨੇ ਤਾਂ ਆਪ ਵੀ ਕੁਝ ਧਾਰਨ ਕਰਨਾ ਜਾਣਿਆ ਨਹੀਂ। ਵਾ ਗੁਰਾਂ ਦਾ ਕਹਿਆ ਹੋਇਆ ਪ੍ਰਭੂ ਪ੍ਰਾਪਤੀ ਵਾਲਾ ਉਪਦੇਸ਼ ਕੁਝ ਵੀ ਧਾਰਨ ਕਰਨਾ ਨਹੀਂ ਜਾਣਦੇ।
ਚਿੱਤ ਜਿਨ ਕਾ ਹਿਰ ਲਿਆ ਮਾਇਆ ਬੋਲਨ ਪਏ ਰਵਾਣੀ। ਹਾਂ, ਜਿਨ੍ਹਾਂ ਦਾ ਚਿੱਤ ਹਿਰਦਾ ਮਾਇਆ ਨੇ ਹਿਰ ਕਹੀਏ ਚੁਰਾ ਲਿਆ ਹੈ, ਉਹ ਰਵਾਣੀ ਜ਼ੁਬਾਨੀ ਜ਼ੁਬਾਨੀ ਉੱਪਰੋਂ ਉੱਪਰੋਂ ਹੀ ਪਏ ਬੋਲਦੇ ਆ, ਭਾਵ ਦਿਲੋਂ ਨਹੀਂ ਸਮਝਦੇ। ਉਹਨਾਂ ਨੂੰ ਉੱਪਰੋਂ ਉੱਪਰੋਂ ਦਿਖਾਵੇ ਮਾਤਰ ਬੋਲਣ ਦੀ ਆਦਤ ਪੈ ਗਈ ਵਾ। ਜਿਵੇਂ ਰਵਾਣੀ ਪੌਣ ਦੇ ਬੁੱਲਿਆਂ ਨਾਲ ਪੱਤੇ ਖੜਕਦੇ ਹੁੰਦੇ ਨਾ, ਇਹ ਉਹਨਾਂ ਨੂੰ ਵਿਅਰਥ ਬਚਨਾਂ ਦੇ ਬੋਲਣ ਦੀ ਆਦਤ ਪੈ ਗਈ ਹੈ। ਕਹੈ ਨਾਨਕ ਸਤਿਗੁਰੂ ਬਾਝੋ ਹੋਰ ਕੱਚੀ ਬਾਣੀ। ਸਤਿਗੁਰੂ ਜੀ ਕਹੈ ਤੋਂ ਭਾਵ ਕਥਨ ਕਰਦੇ ਹਨ ਕਿ ਸਤਿਗੁਰੂ ਸੱਚੇ ਗੁਰੂ ਦੀ ਨਾਮ ਅੰਮ੍ਰਿਤ ਰੂਪ ਬਾਣੀ ਤੋਂ ਬਗੈਰ ਹੋਰ ਕਵਿਤਾ ਰੂਪ ਵਿੱਚ ਰਚੀ ਬਾਣੀ ਸਾਰੀ ਕੱਚੀ ਹੈ, ਕਚਿਆਈ ਵਾਲੀ ਹੈ। ਗੁਰ ਕਾ ਸ਼ਬਦ ਰਤਨ ਹੈ ਹੀਰੇ ਜਿਤ ਜੜਾਉ। ਹਾਂ, ਸਤਿਗੁਰੂ ਸਾਹਿਬ ਜੀ ਦਾ ਸ਼ਬਦ ਉਪਦੇਸ਼ ਰਤਨ ਰਤਨਾਂ ਦੀ ਨਿਆਈ ਅਮੋਲਕ ਹੈ, ਜਿਸ ਵਿੱਚ ਨਾਮ ਸ਼ੁਭ ਗੁਣਾ ਰੂਪੀ ਹੀਰੇ ਜੜਾਓ ਜੜੇ ਹੋਏ ਹਨ। ਸ਼ਬਦ ਰਤਨ ਜਿਤ ਮਨ ਲਾਗਾ ਏਹੁ ਹੋਆ ਸਮਾਉ। ਗੁਰੂ ਸਾਹਿਬ ਜੀ ਦਾ ਸ਼ਬਦ ਉਪਦੇਸ਼ ਰੂਪੀ ਰਤਨ ਵਾ ਰਤਨ ਭਾਵ ਗਹਿਣਾ ਜਿਸ ਦੇ ਮਨ ਹਿਰਦੇ ਵਿੱਚ ਲੱਗਿਆ ਧਾਰਿਆ ਹੈ, ਉਸ ਦਾ ਇਹੋ ਇਸ ਪਰਮੇਸ਼ਰ ਵਿੱਚ ਸਮਾਉ ਸਮਾਉਣਾ ਮਿਲਾਪ ਹੋਇਆ ਹੈ ਵਾ ਉਸ ਦਾ ਇਹ ਮਨ ਪ੍ਰਭੂ ਨਾਮ ਦੀ ਮਸਤੀ ਵਿੱਚ ਮਸਤ ਹੋ ਗਿਆ ਹੈ। ਇਹੋ ਹੋਆ ਸਮਾਉ, ਉਸ ਨੂੰ ਇਹੋ ਸਮਾਉ ਸਮਾਹੜਾ ਆਨੰਦ ਵਾ ਸਮਾਉ ਸੁਆਉ ਲਾਭ ਪ੍ਰਾਪਤ ਹੋਇਆ ਹੈ। ਸ਼ਬਦ ਸੇਤੀ ਮਨ ਮਿਲਿਆ ਸੱਚੈ ਲਾਇਆ ਭਾਉ। ਜਦੋਂ ਨਾਮ ਨੂੰ ਕਮਾਉਂਦਿਆਂ ਕਮਾਉਂਦਿਆਂ ਗੁਰਾਂ ਦੇ ਸ਼ਬਦ ਉਪਦੇਸ਼ ਨਾਲ ਮਨ ਹਿਰਦਾ ਮਿਲ ਗਿਆ, ਉਦੋਂ ਦਾ ਸੱਚੇ ਪਰਮੇਸ਼ਰ ਵਿੱਚ ਭਾਉ ਪ੍ਰੇਮ ਲਾਉਣਾ ਕੀਤਾ ਹੈ, ਅਥਵਾ ਜਿਸ ਨੇ ਸੱਚੇ ਨਾਲ ਪ੍ਰੇਮ ਲਗਾਇਆ ਹੈ ਉਸ ਦਾ ਗੁਰ ਉਪਦੇਸ਼ ਵਿੱਚ ਮਨ ਮਿਲਿਆ ਹੈ। ਆਪੇ ਹੀਰਾ ਰਤਨ ਆਪੇ ਜਿਸਨੋ ਦੇ ਬੁਝਾਏ। ਪਰਮੇਸ਼ਰ ਆਪ ਹੀ ਨਾਮ ਰੂਪ ਹੀਰਾ ਹੈ, ਆਪ ਹੀ ਵੈਰਾਗ ਰੂਪ ਰਤਨ ਹੈ, ਜਿਸ ਨੂੰ ਆਪ ਗੁਰ ਉਪਦੇਸ਼ ਰੂਪੀ ਭੂਖਣ ਦੁਆਰਾ, ਭੂਖਣ ਹੁੰਦੇ ਗਹਿਣੇ, ਭਾਵ ਇਹਨਾਂ ਗਹਿਣਿਆਂ ਦੁਆਰਾ ਅੰਤঃਕਰਨ ਸ਼ੁੱਧ ਕਰਕੇ ਬੁਝਾਏ ਸਮਝਾ ਦਿੰਦਾ ਹੈ, ਉਹ ਹੀ ਜਾਣ ਸਕਦਾ ਹੈ। ਕਹੈ ਨਾਨਕ ਸ਼ਬਦ ਰਤਨ ਹੈ ਹੀਰਾ ਜਿਤ ਜੜਾਉ। ਸੋ ਇਸ ਪੱਚਵੀਂ ਪੌੜੀ ਵਿੱਚ ਕਿਰਪਾ ਕਰ ਰਹੇ ਆ ਕਿ ਜੇ ਗੁਰਾਂ ਦਾ ਸ਼ਬਦ ਉਪਦੇਸ਼ ਵਿਰਾਗ ਰੂਪ ਰਤਨ, ਜਿਸ ਵਿੱਚ ਗਿਆਨ ਨਾਮ ਰੂਪ ਹੀਰਾ ਜੜਿਆ ਹੋਇਆ, ਅਥਵਾ ਜਿਸ ਨੇ ਆਪਣੇ ਹਿਰਦੇ ਨੂੰ ਹੀਰੇ ਦੀ ਨਿਆਈ ਉੱਜਲ ਕਰਕੇ ਗੁਰੂ ਸਾਹਿਬ ਜੀ ਜੇ ਸ਼ਬਦ ਰੂਪ ਰਤਨ ਦਾ ਜੜਾਉ ਜੜ ਲਿਆ ਹੈ, ਉਸ ਨੇ ਅੰਤঃਕਰਨ ਰੂਪੀ ਗਲੇ ਵਿੱਚ ਨਾਮ ਰੂਪੀ ਸੁੰਦਰ ਗਹਿਣਾ ਪਹਿਨ ਲਿਆ ਹੈ। ਸਿਵ ਸਕਤ ਆਪ ਉਪਾਇ ਕਹਿ ਕਰਤਾ ਆਪੇ ਹੁਕਮ ਵਰਤਾਏ। ਸਿਵ ਪੁਰਖ ਤੇ ਸਕਤ ਪ੍ਰਕਿਰਤੀ ਵਾ ਸਿਵ ਕਲਿਆਣ ਸਰੂਪ ਪਰਮੇਸ਼ਰ ਨੇ ਸਕਤ ਮਾਇਆ ਦੁਆਰਾ ਵਾ ਕਰਤਾ ਪੁਰਖ ਨੇ ਸਿਵ ਸਤੋ ਗੁਣ ਤੇ ਸਕਤ ਭਾਵ ਤਮੋ ਗੁਣ ਤੇ ਰਜੋ ਗੁਣ ਦੁਆਰਾ ਆਪ ਜਗਤ ਦੇ ਜੀਵਾਂ ਨੂੰ ਉਪਾਏ ਪੈਦਾ ਕਰਕੇ ਫਿਰ ਆਪ ਹੀ ਜਗਤ ਦੇ ਜੀਵਾਂ ਨੂੰ ਆਪਣੇ ਹੁਕਮ ਵਿੱਚ ਵਰਤਾ ਰਿਹਾ ਹੈ।
ਹੁਕਮ ਵਰਤਾਏ ਆਪ ਵੇਖੈ ਗੁਰਮੁਖ ਕਿਸੈ ਬੁਝਾਏ। ਸਾਰਿਆਂ ਉੱਪਰ ਆਪ ਹੁਕਮ ਤੇ ਆਪ ਹੀ ਦੇ ਚੰਗੇ ਮੰਦੇ ਕੀਤੇ ਕਰਮ ਦੇਖ ਰਿਹਾ। ਆਪ ਹੀ ਕਿਸੇ ਵਿਰਲੇ ਗੁਰਮੁਖ ਜਨ ਤਾਈਂ ਗੁਰਾਂ ਦੁਆਰਾ ਆਪਣੇ ਸਰੂਪ ਦੀ ਬੁਝਾਏ ਸਮਝ ਦਿੰਦਾ ਹੈ ਵਾ ਆਪਣਾ ਆਪ ਬੁਝਾਉਂਦਾ ਹੈ। ਤੋੜੇ ਬੰਧਨ ਹੋਵੈ ਮੁਕਤ ਸ਼ਬਦ ਮਨ ਵਸਾਏ। ਜਿਹੜਾ ਪੁਰਖ ਗੁਰ ਉਪਦੇਸ਼ ਦੁਆਰਾ ਨਾਮ ਨੂੰ ਮਨ ਹਿਰਦੇ ਵਿੱਚ ਵਸਾਉਂਦਾ, ਉਹ ਕਰਤਾ ਭੋਗਤਾ ਹੰਗਤਾ ਮਮਤਾ ਜੰਮਣ ਆਦਿ ਮਰਨ ਦੇ ਬੰਧਨ ਜੰਜਾਲ ਤੋੜ ਭੰਨ ਕੇ ਮੁਕਤ ਰੂਪ ਹੁੰਦਾ ਹੈ। ਗੁਰਮੁਖ ਜਿਸਨੂੰ ਆਪ ਕਰੇ ਸੋ ਹੋਵੈ ਏਕ ਸਿਉ ਲਿਵ ਲਾਏ। ਹਾਂ, ਜਿਸ ਨੂੰ ਪਰਮੇਸ਼ਰ ਆਪ ਗੁਰਮੁਖ ਬਣਾਉਣਾ ਕਰਦਾ ਹੈ, ਉਹ ਗੁਰਮੁਖ ਹੁੰਦਾ ਹੈ ਅਤੇ ਉਹ ਫਿਰ ਕੇਵਲ ਏਕਸ ਇੱਕ ਪਰਮੇਸ਼ਰ ਨਾਲ ਹੀ ਚਿੱਤ ਦੀ ਲਿਵ ਬਿਰਤੀ ਲਾਉਂਦਾ ਹੈ। ਕਹੈ ਨਾਨਕ ਆਪ ਕਰਤਾ ਆਪੇ ਹੁਕਮ ਬੁਝਾਏ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਹ ਕਰਤਾ ਰਚਨਹਾਰ ਪਰਮੇਸ਼ਰ ਆਪ ਹੀ ਗੁਰੂ ਸਰੂਪ ਹੋ ਕੇ ਆਪਣੇ ਹੁਕਮ ਦੇ ਤਾਈਂ ਬੁਝਾਏ ਸਮਝਾ ਦਿੰਦਾ ਹੈ। ਪ੍ਰਸ਼ਨ ਸੀ, ਇੱਕ ਸ਼ੰਕਾਵਾਦੀ ਨੇ ਕਿਹਾ ਕਿ ਸਤਿਗੁਰੂ ਜੀ, ਤੁਸੀਂ gurbani ਕਿਸ ਲਈ ਰਚੀ ਹੈ? ਉਪਦੇਸ਼ ਤਾਂ ਸਿਮਰਤੀਆਂ ਤੇ ਸ਼ਾਸਤਰ ਵੀ ਦੇ ਸਕਦੇ ਹਨ। ਤਾਂ ਇਹ ਸੁਣ ਕੇ ਸਤਿਗੁਰੂ ਜੀ ਉੱਤਰ ਦਿੰਦੇ ਆ, ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰਦੇ ਤਤੈ ਸਾਰ ਨ ਜਾਣੀ। ਹੇ ਭਾਈ, ਸਤਾਈ ਸਿਮਰਤੀਆਂ ਛੇ ਸ਼ਾਸਤਰ ਆਦਿ ਨੂੰ ਪੜ੍ਹਨ ਵਾਲੇ ਪੰਡਤ ਲੋਕ ਤਾਂ ਪੁੰਨ ਸ਼ੁਭ ਕਰਮ ਤੇ ਪਾਪ ਮੰਦ ਕਰਮ ਆਦਿ ਦਾ ਨਿਰਣੈ ਕਰਦੇ ਆ, ਪਰ ਉਹਨਾਂ ਨੇ ਤਤੈ ਤਤ ਸਰੂਪ ਭਾਵ ਵਾਸਤਵ ਅਸਲੀ ਸੱਚ ਸਤ ਚਿੱਤ ਆਨੰਦ ਸਰੂਪ ਦੀ ਉੱਕਾ ਹੀ ਖਬਰ ਸਾਰੀ ਨਹੀਂ ਜਾਣੀ। ਤਤੈ ਸਾਰ ਨ ਜਾਣੀ ਗੁਰੂ ਬਾਝੋਂ ਤਤੈ ਸਾਰ ਨ ਜਾਣੀ। ਹਾਂ, ਪੂਰੇ ਗੁਰੂ ਤੋਂ ਬਗੈਰ ਤਿਨਾਂ ਪੰਡਤ ਲੋਕਾਂ ਨੇ ਸਿਮਰਤੀਆਂ ਸ਼ਾਸਤਰਾਂ ਦੇ ਨਿਰਣਾ ਕਰਨੇ ਕਰਕੇ ਤਤੈ ਕਹੀਏ ਤਤ ਸਰੂਪ ਦੀ ਸਾਰ ਖਬਰ ਪਿੱਛੇ ਵੀ ਨਹੀਂ ਜਾਣੀ। ਹੁਣ ਵਰਤਮਾਨ ਸਮੇਂ ਵਿੱਚ ਵੀ ਤਤ ਸਰੂਪ ਦੀ ਉੱਕਾ ਹੀ ਸਾਰ ਖਬਰ ਨਹੀਂ ਜਾਣੀ। ਵਾ ਤ੍ਰਿਸ਼ਨਾ ਰੂਪੀ ਅਗਨੀ ਨਾਲ ਤਤੈ ਗਰਮ ਹੋਇਆ ਨੇ ਪ੍ਰਭੂ ਪ੍ਰਾਪਤੀ ਦੀ ਉੱਕਾ ਹੀ ਖਬਰ ਨਹੀਂ ਜਾਣੀ। ਤੇਹੀ ਗੁਣੀ ਸੰਸਾਰ ਭ੍ਰਮ ਸੁੱਤਾ ਸੁੱਤਿਆ ਰੈਣ ਵਿਹਾਣੀ। ਹਾਂ, ਤਿਹੀ ਹੁੰਦਾ ਤਿੰਨਾਂ ਰਾਜਸੀ ਤਾਮਸੀ ਸਾਤਕੀ ਇਹਨਾਂ ਤਿੰਨਾਂ ਗੁਣਾਂ ਵਿੱਚ ਸਾਰਾ ਸੰਸਾਰ ਜਗਤ ਭਰਮ ਕਰਕੇ ਵਿਦਿਆ ਰੂਪੀ ਨੀਂਦ ਵਿੱਚ ਗੂੜ੍ਹੀ ਨੀਂਦ ਸੁੱਤਾ ਪਿਆ। ਇਸ ਕਰਕੇ ਸੰਸਾਰ ਦੀ ਅਵਸਥਾ ਰੂਪੀ ਰਾਤ ਸੁੱਤਿਆਂ ਹੀ ਵਿਹਾਣੀ ਗੁਜ਼ਰ ਜਾਂਦੀ ਹੈ। ਗੁਰ ਕਿਰਪਾ ਤੇ ਸੇ ਜਨ ਜਾਗੇ ਜਿਨਾ ਹਰ ਮਨ ਵਸਿਆ ਬੋਲੇ ਅੰਮ੍ਰਿਤ ਬਾਣੀ।
ਸਤਿਗੁਰੂ ਸਾਹਿਬ ਜੀ ਦੀ ਕਿਰਪਾ ਮਿਹਰ ਦ੍ਰਿਸ਼ਟੀ ਤੋਂ ਜਾਂ ਨਾਲ ਸੇ ਉਹ ਗੁਰਮੁਖ ਜਨ ਗਿਆਨ ਅਵਸਥਾ ਵਿੱਚ ਜਾਗੇ ਹਨ, ਜਿਨ੍ਹਾਂ ਦੇ ਮਨ ਹਿਰਦੇ ਵਿੱਚ ਪਰਮੇਸ਼ਰ ਵਸਿਆ ਟਿਕਿਆ ਸਥਿਤ ਹੋਇਆ ਹੈ, ਜੋ ਮੁਖ ਦੁਆਰਾ ਵੀ ਨਾਮ ਰੂਪ ਅੰਮ੍ਰਿਤ ਬਾਣੀ ਨੂੰ ਬੋਲਦੇ ਹਨ। ਕਹੈ ਨਾਨਕ ਸੋ ਤਤ ਪਾਏ, ਜਿਸਨੂੰ ਅਨਦਿਨ ਹਰ ਲਿਵ ਲਾਗੈ, ਜਾਗਤ ਰੈਣ ਵਿਹਾਣੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹ ਪੁਰਖ ਤਤ ਸਿਧਾਂਤ ਸਾਰ ਰੂਪ ਚਿ ਸੱਚ ਸੱਚ ਚਿੱਤ ਆਨੰਦ ਸਰੂਪ ਦੇ ਗਿਆਨ ਨੂੰ ਪਾਉਂਦਾ, ਜਿਸ ਨੂੰ ਅਨਦਿਨ ਰਾਤ ਦਿਨੇ ਪਰਮੇਸ਼ਰ ਦੇ ਨਾਮ ਦੀ ਲਿਵ ਲੱਗ ਜਾਂਦੀ ਹੈ ਅਤੇ ਉਸ ਦੀ ਅਵਸਥਾ ਰੂਪੀ ਰਾਤ ਗਿਆਨ ਅਵਸਥਾ ਵਿੱਚ ਜਾਗਦੇ ਹੋਏ ਦੀ ਵਿਹਾਣੀ ਬਤੀਤ ਹੁੰਦੀ ਹੈ। ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ, ਸੋ ਕਿਉ ਮਨਹੁ ਵਿਸਾਰੀਐ। ਅਗਲੀ ਅਠਾਈਵੀਂ ਪੌੜੀ 'ਚ ਕਿਰਪਾ ਕਰ ਰਹੇ ਭਾਈ, ਜੋ ਪਰਮੇਸ਼ਰ ਮਾਤਾ ਦੇ ਉਦਰ ਪੇਟ ਵਿੱਚ ਪ੍ਰਤਪਾਲਣਾ ਕਰਦਾ ਹੈ, ਉਸ ਨੂੰ ਮਨੋ ਹਿਰਦੇ ਵਿੱਚੋਂ ਕਿਸ ਵਾਸਤੇ ਭੁਲਾਉਣਾ ਹੈ? ਮਨੋ ਕਿਉ ਵਿਸਾਰੀਐ ਏਵਡ ਦਾਤਾ, ਜੇ ਅਗਨ ਮਹਿ ਆਹਾਰ ਪਹੁੰਚਾਵੈ। ਹਾਂ, ਇਤਨਾ ਵੱਡਾ ਪਰਮੇਸ਼ਰ ਦਾਤਾ ਮਨ ਹਿਰਦੇ ਵਿੱਚੋਂ ਕਿਸ ਵਾਸਤੇ ਭੁਲਾਉਣਾ ਹੈ, ਜਿਹੜਾ ਮਾਤਾ ਦੇ ਪੇਟ ਅੰਦਰ ਜਠਰ ਅਗਨੀ ਵਿੱਚ ਵੀ ਆਹਾਰ ਭੋਜਨ ਪਹੁੰਚਾਉਂਦਾ ਹੈ। ਉਸ ਨੂੰ ਕਿਹੁ ਪੋਹਿ ਨ ਸਕੀ, ਜਿਸ ਨਉ ਆਪਣੀ ਲਿਵ ਲਾਵੈ। ਹਾਂ, ਉਸ ਨੂੰ ਕਿਹੋ ਕਿਸੇ ਪ੍ਰਕਾਰ ਵੀ ਪ੍ਰਤੱਖ ਮਾਤਾ ਦੇ ਗਰਭ ਦੀ ਜਠਰ ਅਗਨੀ ਜਾਂ ਮਾਇਆ ਦੀ ਅੱਗ ਪੋਹਿ ਵਿਆਪ ਨਹੀਂ ਸਕਦੀ, ਵਾ ਕਿਹੋ ਕੋਈ ਵੀ ਦੁੱਖ ਪੋਹ ਨਹੀਂ ਸਕਦਾ, ਜਿਸ ਨੂੰ ਆਪਣੀ ਪਰਮੇਸ਼ਰ ਆਪ ਪਰਾ ਬਾਣੀ ਦੁਆਰਾ ਆਪਣੀ ਲਿਵ ਲਾਉਂਦਾ ਹੈ। ਆਪਣੀ ਲਿਵ ਆਪੇ ਲਾਏ, ਗੁਰਮੁਖ ਸਦਾ ਸਮਾਲੀਐ। ਜੋ ਪਰਮੇਸ਼ਰ ਆਪਣੀ ਤਰਫ ਜਗਿਆਸੂ ਦੇ ਚਿੱਤ ਦੀ ਲਿਵ ਬਿਰਤੀ ਆਪ ਹੀ ਲਾਉਂਦਾ ਹੈ, ਉਸ ਨੂੰ ਮੁਖੀ ਗੁਰਾਂ ਦੁਆਰਾ ਹਮੇਸ਼ਾ ਹੀ ਸਮਾਲੀਐ, ਯਾਦ ਕਰੀਏ। ਅਥਵਾ ਜੋ ਪਰਮੇਸ਼ਰ ਪਰਾ ਬਾਣੀ ਦੁਆਰਾ ਬੱਚੇ ਦੇ ਅੰਦਰ ਵੀ ਆਪਣੀ ਨਾਮ ਜਪਣ ਦੀ ਲਿਵ ਆਪ ਹੀ ਲਾਉਂਦਾ ਹੈ, ਉਸ ਨੂੰ ਗੁਰਮੁਖ ਬਣ ਕੇ ਸਦਾ ਹੀ ਯਾਦ ਕਰੀਏ। ਕਹੈ ਨਾਨਕ ਏਵਡ ਦਾਤਾ, ਸੋ ਕਿਉ ਮਨਹੁ ਵਿਸਾਰੀਐ। ਸਤਿਗੁਰੂ ਜੀ ਕਥਨ ਕਰਦੇ ਕਿ ਜੋ ਪਰਮੇਸ਼ਰ ਏਵਡ ਐਡਾ ਵੱਡਾ ਦਾਤਾ ਹੈ, ਉਸ ਨੂੰ ਕਿਸ ਵਾਸਤੇ ਮਨ ਵਿੱਚੋਂ ਭੁਲਾਉਣਾ ਹੈ, ਭਾਵ ਕਦੇ ਵੀ ਭੁਲਾਉਣਾ ਨਾ ਕਰੀਏ। ਵਾਹਿਗੁਰੂ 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 ਵਾਹਿਗੁਰੂ।
Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।